ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ punjab ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨੀ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ। ਤੇ ਜਿਹੜਾ amritsar ਦੇ ਵਿੱਚ ਕੋਈ ਇੰਨਾ ਕੁ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਮੁੰਡੇ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨਾਂ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ, ਤੇ ਫਿਰ ਉਹ ਅਸੀਂ ਤੇ ਇੱਥੇ ਜਿੱਦਾਂ ਮਤਲਬ ਪਾਣੀ ਪੂਣੀ ਕਿਸੇ ਚੀਜ਼ ਦੀ ਲੋੜ ਸੀ, ਉਹ ਬੰਬੀ ਤੇ ਲੈਪਟਾਪ ਚਲਾਉਣਾ ਸੀਗਾ ਤੇ ਉਹਨਾਂ ਦੀ ਚਾਬੀ ਦੇਣ ਆਏ ਸੀਗੇ, ਤਾਂ ਕਰਕੇ ਆਪਾਂ ਇੱਥੇ। ਅਦਰਵਾਈਜ਼ ਸਾਡਾ ਕੋਈ ਇੱਥੇ ਕੋਈ ਬੜਾ ਮਸਲਾ ਨਹੀਂ ਹੈਗਾ, ਬਾਕੀ ਪੁਲਿਸ ਰਿਗਾਰਡਿੰਗ ਇਹ ਮਸਲਾ। ਬਾਕੀ ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇੱਦਾਂ ਹੀ ਨੱਥ ਪਾਈ ਜਾ ਸਕਦੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਬਿਲਕੁਲ ਨਾ ਮਤਲਬ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ। ਤਾਂ ਫਿਲਹਾਲ ਇਸ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਤਾਂ ਫਿਲਹਾਲ ਜਿਹੜਾ ਦੂਸਰਾ ਨੌਜਵਾਨ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਾ ਹੈ। ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਉਸ ਨੂੰ ਵੀ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। Jagbani ਦੇ ਲਈ ਸਾਹਿਲ, amritsar. ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ punjab ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ, ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨੀ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ, ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ। ਤੇ ਜਿਹੜਾ amritsar ਦੇ ਵਿੱਚ ਕੋਈ ਇੰਨਾ ਕੁ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਮੁੰਡੇ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨਾਂ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ, ਤੇ ਫਿਰ ਅਸੀਂ ਤੇ ਇੱਥੇ ਜਿੱਦਾਂ ਮਤਲਬ ਪਾਣੀ ਪੂਣੀ ਕਿਸੇ ਚੀਜ਼ ਦੀ ਲੋੜ ਸੀ, ਉਹ ਬੰਬੀ ਤੇ ਲੈਪਟਾਪ ਚਲਾਉਣਾ ਸੀਗਾ ਤੇ ਉਹਨਾਂ ਦੀ ਚਾਬੀ ਦੇਣ ਆਏ ਸੀਗੇ, ਤਾਂ ਕਰਕੇ ਆਪਾਂ ਇੱਥੇ। ਅਦਰਵਾਈਜ਼ ਸਾਡਾ ਕੋਈ ਇੱਥੇ ਕੋਈ ਬੜਾ ਮਸਲਾ ਨਹੀਂ ਹੈਗਾ, ਬਾਕੀ ਪੁਲਿਸ ਰਿਗਾਰਡਿੰਗ ਇਹ ਮਸਲਾ। ਬਾਕੀ ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇੱਦਾਂ ਹੀ ਨੱਥ ਪਾਈ ਜਾ ਸਕਦੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਬਿਲਕੁਲ ਨਾ ਮਤਲਬ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ। ਤਾਂ ਫਿਲਹਾਲ ਇਸ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਤਾਂ ਫਿਲਹਾਲ ਜਿਹੜਾ ਦੂਸਰਾ ਨੌਜਵਾਨ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਾ ਹੈ। ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਉਸ ਨੂੰ ਵੀ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਬੱਲ ਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। Jagbani ਦੇ ਲਈ ਸਾਹਿਲ, amritsar. ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ, ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ, ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਸਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ, ਤੇ ਜਿਹੜਾ amritsar ਦੇ ਵਿੱਚ ਕੋਈ ਇਹਨਾਂ ਕੋ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਮੁੰਡੇ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨਾਂ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ, ਤੇ ਫਿਰ ਅਸੀਂ ਤੇ ਇੱਥੇ ਜਿੱਦਾਂ ਮਤਲਬ ਪਾਣੀ ਪੂਣੀ ਕਿਸੇ ਚੀਜ਼ ਦੀ ਲੋੜ ਸੀ, ਉਹ ਬੰਬੀ ਤੇ ਲੈਪਟਾਪ ਚਲਾਉਣਾ ਸੀਗਾ ਤੇ ਉਹਨਾਂ ਦੀ ਚਾਬੀ ਦੇਣ ਆਏ ਸੀਗੇ, ਤਾਂ ਕਰਕੇ ਆਪਾਂ ਇੱਥੇ, ਅਦਰਵਾਈਜ਼ ਸਾਡਾ ਕੋਈ ਇੱਥੇ ਕੋਈ ਬੜਾ ਮਸਲਾ ਨਹੀਂ ਹੈਗਾ। ਬਾਕੀ ਪੁਲਿਸ ਰਿਗਾਰਡਿੰਗ ਇਹ ਮਸਲਾ। ਬਾਕੀ ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇਦਾਂ ਹੀ ਨੱਥ ਪਾਈ ਜਾ ਸਕਦੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਬਿਲਕੁਲ ਨਾ ਮਤਲਬ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ। ਤਾਂ ਫਿਲਹਾਲ ਇਸ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਤਾਂ ਫਿਲਹਾਲ ਜਿਹੜਾ ਦੂਸਰਾ ਨੌਜਵਾਨ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਾ ਹੈ। ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਉਸ ਨੂੰ ਵੀ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। Jagbani ਦੇ ਲਈ ਸਾਹਿਲ, amritsar. ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ punjab ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ, ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨੀ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ, ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ, ਤੇ ਜਿਹੜਾ amritsar ਦੇ ਵਿੱਚ ਕੋਈ ਇਹਨਾਂ ਕੁ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਮੁੰਡੇ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨਾਂ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ, ਤੇ ਫਿਰ ਅਸੀਂ ਤੇ ਇੱਥੇ ਜਿੱਦਾਂ ਮਤਲਬ ਪਾਣੀ ਪੂਣੀ ਕਿਸੇ ਚੀਜ਼ ਦੀ ਲੋੜ ਸੀ, ਉਹ ਬੰਬੀ ਤੇ ਲੈਪਟਾਪ ਚਲਾਉਣਾ ਸੀਗਾ ਤੇ ਉਹਨਾਂ ਦੀ ਚਾਬੀ ਦੇਣ ਆਏ ਸੀਗੇ, ਤਾਂ ਕਰਕੇ ਆਪਾਂ ਇੱਥੇ। ਅਦਰਵਾਈਜ਼ ਸਾਡਾ ਕੋਈ ਇੱਥੇ ਕੋਈ ਬੜਾ ਮਸਲਾ ਨਹੀਂ ਹੈਗਾ, ਬਾਕੀ ਪੁਲਿਸ ਰਿਗਾਰਡਿੰਗ ਇਹ ਮਸਲਾ। ਬਾਕੀ ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇੱਦਾਂ ਹੀ ਨੱਥ ਪਾਈ ਜਾ ਸਕਦੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਬਿਲਕੁਲ ਨਾ ਮਤਲਬ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ। ਤਾਂ ਫਿਲਹਾਲ ਇਸ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਤਾਂ ਫਿਲਹਾਲ ਜਿਹੜਾ ਦੂਸਰਾ ਨੌਜਵਾਨ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਾ ਹੈ। ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਉਸ ਨੂੰ ਵੀ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। Jagbani ਦੇ ਲਈ ਸਾਹਿਲ, amritsar. ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ, ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨੀ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ, ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਸਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ, ਤੇ ਜਿਹੜਾ amritsar ਦੇ ਵਿੱਚ ਕੋਈ ਇਹਨਾਂ ਕੋ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਮੁੰਡੇ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨਾਂ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ, ਤੇ ਫਿਰ ਅਸੀਂ ਤੇ ਇੱਥੇ ਜਿੱਦਾਂ ਮਤਲਬ ਪਾਣੀ ਪੂਣੀ ਕਿਸੇ ਚੀਜ਼ ਦੀ ਲੋੜ ਸੀ, ਉਹ ਬੰਬੀ ਤੇ ਲੈਪਟਾਪ ਚਲਾਉਣਾ ਸੀਗਾ ਤੇ ਉਹਨਾਂ ਦੀ ਚਾਬੀ ਦੇਣ ਆਏ ਸੀਗੇ, ਤਾਂ ਕਰਕੇ ਆਪਾਂ ਇੱਥੇ, ਅਦਰਵਾਈਜ਼ ਸਾਡਾ ਕੋਈ ਇੱਥੇ ਕੋਈ ਬੜਾ ਮਸਲਾ ਨਹੀਂ ਹੈਗਾ। ਬਾਕੀ ਪੁਲਿਸ ਰਿਗਾਰਡਿੰਗ ਇਹ ਮਸਲਾ। ਬਾਕੀ ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇੱਦਾਂ ਹੀ ਨੱਥ ਪਾਈ ਜਾ ਸਕਦੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਬਿਲਕੁਲ ਨਾ ਮਤਲਬ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ। ਤਾਂ ਫਿਲਹਾਲ ਇਸ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਤਾਂ ਫਿਲਹਾਲ ਜਿਹੜਾ ਦੂਸਰਾ ਨੌਜਵਾਨ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਾ ਹੈ। ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਉਸ ਨੂੰ ਵੀ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। Jagbani ਦੇ ਲਈ ਸਾਹਿਲ, amritsar. ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ punjab ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨੀ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਸਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ, ਤੇ ਜਿਹੜਾ amritsar ਦੇ ਵਿੱਚ ਕੋਈ ਇਹਨਾਂ ਕੋ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਮੁੰਡੇ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨਾਂ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ, ਤੇ ਫਿਰ ਅਸੀਂ ਤੇ ਇੱਥੇ ਜਿੱਦਾਂ ਮਤਲਬ ਪਾਣੀ ਪੂਣੀ ਕਿਸੇ ਚੀਜ਼ ਦੀ ਲੋੜ ਸੀ, ਉਹ ਬੰਬੀ ਤੇ ਲੈਪਟਾਪ ਚਲਾਉਣਾ ਸੀਗਾ ਤੇ ਉਹਨਾਂ ਦੀ ਚਾਬੀ ਦੇਣ ਆਏ ਸੀਗੇ, ਤਾਂ ਕਰਕੇ ਆਪਾਂ ਇੱਥੇ। ਅਦਰਵਾਈਜ਼ ਸਾਡਾ ਕੋਈ ਇੱਥੇ ਕੋਈ ਬੜਾ ਮਸਲਾ ਨਹੀਂ ਹੈਗਾ, ਬਾਕੀ ਪੁਲਿਸ ਰਿਗਾਰਡਿੰਗ ਇਹ ਮਸਲਾ। ਬਾਕੀ ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇਦਾਂ ਹੀ ਨੱਥ ਪਾਈ ਜਾ ਸਕਦੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਬਿਲਕੁਲ ਨਾ ਮਤਲਬ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ। ਤਾਂ ਫਿਲਹਾਲ ਇਸ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਤਾਂ ਫਿਲਹਾਲ ਜਿਹੜਾ ਦੂਸਰਾ ਨੌਜਵਾਨ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਾ ਹੈ। ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਉਸ ਨੂੰ ਵੀ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। Jagbani ਦੇ ਲਈ ਸਾਹਿਲ, amritsar. ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨੀ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ, ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ, ਤੇ ਜਿਹੜਾ amritsar ਦੇ ਵਿੱਚ ਕੋਈ ਇਹਨਾਂ ਕੁ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਮੁੰਡੇ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨਾਂ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ, ਤੇ ਫਿਰ ਅਸੀਂ ਤੇ ਇੱਥੇ ਜਿੱਦਾਂ ਮਤਲਬ ਪਾਣੀ ਪੂਣੀ ਕਿਸੇ ਚੀਜ਼ ਦੀ ਲੋੜ ਸੀ, ਉਹ ਬੰਬੀ ਤੇ ਲੈਪਟਾਪ ਚਲਾਉਣਾ ਸੀਗਾ ਤੇ ਉਹਨਾਂ ਦੀ ਚਾਬੀ ਦੇਣ ਆਏ ਸੀਗੇ, ਤਾਂ ਕਰਕੇ ਆਪਾਂ ਇੱਥੇ। ਅਦਰਵਾਈਜ਼ ਸਾਡਾ ਕੋਈ ਇੱਥੇ ਕੋਈ ਬੜਾ ਮਸਲਾ ਨਹੀਂ ਹੈਗਾ, ਬਾਕੀ ਪੁਲਿਸ ਰਿਗਾਰਡਿੰਗ ਇਹ ਮਸਲਾ। ਬਾਕੀ ਹਾਂ, ਇਹ ਗੱਲ ਜ਼ਰੂਰ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਇਦਾਂ ਹੀ ਨੱਥ ਪਾਈ ਜਾ ਸਕਦੀ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਬਿਲਕੁਲ ਨਾ ਮਤਲਬ ਬਹੁਤ ਵਧੀਆ ਗੱਲ ਕੀਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ ਤਾਂ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਜਿਹੜੀ ਕਾਰਵਾਈ ਉਹਨਾਂ ਦੇ ਉੱਪਰ ਹੋਣੀ ਚਾਹੀਦੀ ਹੈ। ਤਾਂ ਫਿਲਹਾਲ ਇਸ ਐਨਕਾਊਂਟਰ ਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਤਾਂ ਫਿਲਹਾਲ ਜਿਹੜਾ ਦੂਸਰਾ ਨੌਜਵਾਨ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਚੁੱਕਾ ਹੈ। ਤਾਂ ਫਿਲਹਾਲ ਪੁਲਿਸ ਦੀਆਂ ਟੀਮਾਂ ਉਸ ਨੂੰ ਵੀ ਲੱਭਣ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਅਸੀਂ ਬੱਲ ਸਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਤਾਂ ਫਿਲਹਾਲ ਥੋੜੀ ਹੀ ਦੇਰ ਦੇ ਵਿੱਚ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਜਿਹੜੀ ਮੀਡੀਆ ਦੇ ਨਾਲ ਸਾਂਝੀ ਕੀਤੀ ਜਾਏਗੀ। Jagbani ਦੇ ਲਈ ਸਾਹਿਲ, amritsar. ਪਿਛਲੇ ਦਿਨੀ ਹੀ ਬੀਤੀ ਦੇਰ ਰਾਤ amritsar ਦੇ ਖੰਡ ਵਾਲੇ ਇਲਾਕੇ ਦੇ ਵਿੱਚ ਠਾਕੁਰ ਮੰਦਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਨੇ ਤਾਂ ਗ੍ਰਨੇਡ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੰਦਰ ਵਾਲੇ ਵੀ ਸਾਹਮਣੇ ਆਏ ਤਾਂ ਹੋਰ ਵੀ ਬਹੁਤ ਸਾਰੇ ਪ੍ਰਸ਼ਾਸਨ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ। ਤਾਂ ਉਸ ਤੋਂ ਬਾਅਦ ਅੱਜ ਅਸੀਂ ਬੱਲ ਚੰਦਰ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦਿਨ ਦਿਹਾੜੇ amritsar ਦੀ ਸਿਟੀ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਤਾਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤਾਂ ਜਿਹੜਾ ਦੂਸਰਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਇਸ ਵੇਲੇ ਅਸੀਂ ਤੁਹਾਨੂੰ ਉਸ ਇਲਾਕੇ ਦੀ ਤਸਵੀਰ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਖੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਇਲਾਕੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਉਹਨਾਂ ਦੇ ਵੱਲੋਂ ਫਿਲਹਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇੱਕ ਨੌਜਵਾਨ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਚੁੱਕਾ, ਤਾਂ ਦੂਸਰਾ ਨੌਜਵਾਨ ਜਿਹੜਾ ਉਹ ਫਰਾਰ ਹੋ ਚੁੱਕਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਜਿੱਥੇ ਕਿ ਵੱਡੇ ਅਧਿਕਾਰੀਆਂ ਤੋਂ ਲੈ ਕੇ ਛੋਟੇ ਮੁਲਾਜ਼ਮ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਬੱਲ ਸਚੰਦਰ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿਸ ਜਗ੍ਹਾ ਦੇ ਉੱਪਰ ਸਵੇਰੇ ਦਿਨ ਦਿਹਾੜੇ ਐਨਕਾਊਂਟਰ ਹੋਇਆ। ਤਾਂ ਫਿਲਹਾਲ ਪਿਛਲੇ ਦਿਨ ਹੀ ਗ੍ਰਨੇਡ ਹਮਲੇ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਮਾਰ ਦਿੱਤਾ ਗਿਆ, ਤਾਂ ਦੂਸਰਾ ਜਿਹੜਾ ਨੌਜਵਾਨ ਆ ਉਹ ਫਰਾਰ ਹੋ ਚੁੱਕਾ ਹੈ। ਤਾਂ ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ। ਤਾਂ ਬੱਲ ਸਚੰਦਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ amritsar ਦੇ ਜਿਹੜੇ ਵੱਖ-ਵੱਖ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਇਸ ਵੇਲੇ ਪਿੰਡ ਦੇ ਸਰਪੰਚ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹੋਇਆ ਜੀ ਦਿਨ ਦਿਹਾੜੇ ਇਸ ਇਲਾਕੇ ਦੇ ਵਿੱਚ?
ਦਿਨ ਦਿਹਾੜੇ ਨਹੀਂ, ਇਹ ਸਵੇਰ ਦਾ ਮਸਲਾ ਜੀ, ਹੁਣ ਤੇ ਆਪਣਾ ਕਾਫੀ ਟਾਈਮ ਹੋ ਚੁੱਕਾ ਇਸ ਟਾਈਮ ਨੂੰ। ਤੇ ਮਸਲਾ ਇਹ ਹੈ ਕਿ ਹੁਣ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ ਇਸ ਖਬਰ ਨੂੰ, ਤੇ ਜਿਹੜਾ amritsar ਦੇ ਵਿੱਚ ਕੋਈ ਇਹਨਾਂ ਕੋ ਪਤਾ ਲੱਗਾ ਵਾ ਕਿ ਜੋ amritsar ਦੇ ਵਿੱਚ ਬੰਬ ਬਲਾਸਟ ਦਾ ਸੀਗਾ ਮਸਲਾ, ਉਹਦੇ ਰਿਗਾਰਡਿੰਗ ਉਹ ਇੱਧਰ ਦੀ ਲੰਘ ਰਹੇ ਸੀ ਕਿਤੇ, ਇੱਥੇ ਕਿਤੇ ਉਹਨੂੰ ਕਾਊਂਟਰ ਕੀਤਾ ਗਿਆ।
ਤੇ ਕਿੰਨੇ ਜਣਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਜੀ, ਕੁਝ ਪਤਾ ਲੱਗਾ ਤੁਹਾਨੂੰ?
ਨਹੀਂ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਸੀਪੀ ਸਾਹਿਬ ਆ ਕੇ ਬਰੀਫ ਕਰਨਗੇ, ਕਿਉਂਕਿ ਸਾਡੇ ਤੋਂ ਆਉਣ ਤੋਂ ਪਹਿਲੇ ਸਾਰਾ ਕੁਝ ਹੋ ਚੁੱਕਾ ਸੀਗਾ। ਹਾਂਜੀ ਹਾਂਜੀ।
ਤਾਂ ਤੁਸੀਂ ਕੀ ਦੇਖਿਆ ਜੀ ਇੱਥੇ ਆ ਕੇ ਹੁਣ?
ਇੱਥੇ ਆ ਕੇ ਇਹੀ ਦੇਖਿਆ ਕਿ ਸਾਰੇ ਆਪਣਾ ਮੀਡੀਆ ਤੇ ਫਿਰ ਉਹ।